ਪਰ ਅੱਜ ਸਵੇਰੇ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ ਕੋਈ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ ਇਲੈਕਸ਼ਨਸ ਨੂੰ ਲੈ ਕੇ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਹੈ ਤੁਹਾਡੇ ਸਾਹਮਣੇ ਹੈ ਅੰਡਰ ਕੰਟਰੋਲ ਹੈ ਅਸੀਂ ਡੀਸੀ ਨੂੰ ਕਹਿੰਦੇ ਇੰਟਰਵੈਨ ਕਰੇ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਐਸ ਪ੍ਰੋਮਿਸ ਜਿਸਾ ਕੀਤੀ ਜਾਂਦੀ ਹੈ ਉਹ ਕਰੇ ਜਾਵੇ ਨਹੀਂ ਨਹੀਂ ਦੇਖੋ ਜੀ ਅਸੀਂ ਆਨਲਾਈਨ ਖੜਾਈ ਹੋਈ ਹੈ ਇੱਕ ਜਗ੍ਹਾ ਤੇ ਬੈਠੇ ਨੇ ਹੁਣ ਇਹਨਾਂ ਨੂੰ ਪਿੱਛੇ ਹੋ ਜਾਣਗੇ ਅੰਡਰ ਗਰਾਊਂਡ ਜਨ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਜੀ ਸਾਹਿਬ ਜਨਾ ਤਰਨ ਲਗਾਇਆ ਕੀ ਕਾਰਨ ਅੱਜ ਇਲੈਕਸ਼ਨ ਦੀ ਡੇਡ ਹੈਰੀਟੇਜ ਜਿਹੜੀ ਕਲੱਬ ਹੈ ਦੀ ਇਹ ਅੰਮ੍ਰਿਤਸਰ ਦਾ ਬੜਾ ਪ੍ਰੈਸਟੀਜੀਅਸ ਕਲੱਬ ਹੈ ਅੱਜ ਇਹਦੀ ਇਲੈਕਸ਼ਨ ਡਿਕਲੇਅਰ ਹੋਈ ਸੀ ਅੱਜ ਕਰ ਲਈ ਪਰ ਅੱਜ ਸਵੇਰੇ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ ਕੋ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਔਰ ਨਾ اٹੈਂਡੈਂਸ ਰਜਿਸਟਰੀ ਦੇ ਉੱਪਰ ਕਿਸੇ ਨੇ ਸਾਈਨ ਕਰ ਦਿੱਤੇ ਹੈ ਬਾਰਿ ਬਾਰਸ਼ ਕਰਕੇ ਅੱਜ ਮੌਸਮ ਬਹੁਤ ਖਰਾਬ ਸੀ ਗਾਂਧੀ ਗਰਾਊਂਡ ਦੇ ਬਾਹਰ ਬਾਰਸ਼ ਨਾਲ ਭਰੇ ਵੇ ਸਾਰੀ ਸੜਕ ਜਿਹੜੀ ਪਾਣੀ ਨਾਲ ਭਰੇ ਵੀ ਸੀ ਔਰ ਮੈਂਬਰਸ ਵੀ ਤਕਰੀਬਨ ਆ ਗਏ ਜਦੋਂ ਇਹਨਾਂ ਨੇ 120 ਮੈਂਬਰਾਂ ਦੇ ਉੱਪਰ ਸਾਈਨ ਕਰਦੇ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਰਜਿਸਟਰ ਪੂਰਾ ਹੋਇਆ ਹੈ ਨਾ ਔਰ ਇੱਕ ਰਾਜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰਿਪਰੈਜ਼ੈਂਟੇਟਿਵ ਉਹ ਰਜਿਸਟਰ ਲੈ ਕੇ ਦੌੜ ਗਿਆ ਉੱਥੋਂ ਇਹਨਾਂ ਨੇ ਮੈਂਬਰਸ ਜਿਹੜੇ ਸਾਰੇ ਆਏ ਸੀ ਮੈਂਬਰ ਨੂੰ ਸਾਈਨ ਨਹੀਂ ਕਰ ਦਿੱਤੇ ਔਰ ਇਹ ਜਿਹੜੀ ਹੈ ਪ੍ਰਸ਼ਾਸਨ ਹੈ ਧੱਕੇਵਾਹੀ ਕੀਤੀ ਹੈ ਇਹ ਜਿਹੜੀ ਹੈਰਿਟੇਜ ਕਲੱਬ ਦੀ ਅਜ ਇਲੈਕਸ਼ਨ ਨਹੀਂ ਹੋਣ ਦਿੱਤੀ ਗਈ ਔਰ ਸਾਰੇ ਮੈਂਬਰ ਜਿਹੜੇ ਪ੍ਰੋਟੈਸਟ ਉਹ ਜੋ ਅੱਜ ਇੱਥੇ ਕਰ ਰਹੇ ਆ ਔਰ ਅਸੀਂ ਡੀਸੀ ਨੂੰ ਕਹਿੰਦੇ ਆ ਇੰਟਰਵਿਨ ਕਰੇ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਐਸ ਪ੍ਰੋਮਿਸ ਜਿਸ ਤਰ੍ਹਾਂ ਕੀਤੀ ਜਾਂਦੀ ਨੂੰ ਕਰੇ ਜਾਵੇ ਤਾਂ ਕਿ ਅੱਜ ਤਕਰੀਬਨ 85 ਲੱਖ ਜਿਹੜਾ ਏਰੀਆ ਜਿਹੜਾ ਉਹ ਕਲੱਬ ਦੇ ਅਕਾਊਂਟ ਵਿੱਚ ਆ ਚੁੱਕਾ ਹੈ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਕਰਵਾਣੀ ਚਾਹੀਦੀ ਹੈ ਇਹ ਪਤਾ ਨਹੀਂ ਕਿ ਉਹ ਪ੍ਰੋਸੈਸ ਜਿਹੜੀ ਹੈ ਇਹ ਕਿਸ ਮਨਸ਼ਾ ਦੇ ਨਾਲ ਜਿਹੜੀ ਇਲੈਕਸ਼ਨ ਨਹੀਂ ਹੁੰਦੀ ਚੱਲ ਰਹੀ ਹੈ ਅਸੀਂ ਸਾਰੇ ਡਿਮਾਂਡ ਕਰਦੇ ਆ ਕਿ ਇਲੈਕਸ਼ਨ ਜਿਹੜੀ ਉਹ ਅੱਜ ਕਰਾਈ ਜਾਵੇ ਜਾਂ ਦੀ ਜਿਹੜੀ ਇਮੀਡੀਏਟਲੀ ਨੇ ਡੇਟ ਅਨਾਉਂਸ ਕੀਤੀ ਜਾਵੇ ਲਾਕੇ ਇਲੈਕਸ਼ਨਸ ਨੂੰ ਲੈ ਕੇ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਆ ਤੁਹਾਡੇ ਸਾਹਮਣੇ ਆ ਅੰਡਰ ਕੰਟਰੋਲ ਆ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਨਹੀਂ ਨਹੀਂ ਦੇਖੋ ਜੀ ਇਹਨਾਂ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਤੇ 10:00 11:30 ਵਜੇ ਦਾ 11:30 ਵਜੇ ਦਾ 10:00 ਤੱਕ ਆ ਇਹ ਕਹਿੰਦੇ ਜੀ 12:00 ਵਜੇ ਤੱਕ ਸੀਗਾ ਉਸ ਤੋਂ ਉਹਨੂੰ ਵੈਰੀਫਾਈ ਕਰ ਰਹੇ ਆ ਜਿਆ ਮ ਬੜੀ ਮੁਸ਼ਕਲ ਐਮਬੂਲੈਂਸ ਫਸੀ ਹੋਈਆਂ ਨਹੀਂ ਨਹੀਂ ਦੇਖੋ ਜੀ ਅਸੀਂ ਵਾਹ ਲਾਈਨ ਖੋਲ੍ਹੀ ਹੋਈ ਆ ਇੱਕ ਜਗ੍ਹਾ ਤੇ ਬੈਠੇ ਨੇ ਹੁਣ ਇਹਨਾਂ ਨੂੰ ਪਿੱਛੇ ਹੋ ਜਾਣਗੇ ਅੰਡ ਮੰਗਿਆ ਕਿ ਉਹ ਸਾਈਡ ਤੇ ਬਹਿ ਕੇ ਦੱਸਦਾ ਮਸਟਰ ਜੀ ਸਾਹਿਬ ਆ ਰਹੇ ਹਾਂਜੀ ਆਜੂ